ਵਾਲੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਇਨ੍ਹੀਂ ਦਿਨੀਂ ਮਾਹੌਲ ਕਾਫੀ ਜ਼ਿਆਦਾ ਗਰਮਾਇਆ ਹੋਇਆ। Sarpanch Panch ਨੂੰ ਚੁਣਨ ਦੇ ਲਈ ਹਰ ਤਰ੍ਹਾਂ ਦੀ ਚਾਲ ਚੱਲ ਰਹੀ ਹੈ। ਸਰਪੰਚੀ ਦੇ ਲਈ ਬੋਲੀ ਕੀਤੀ ਜਾ ਰਹੀ ਹੈ ਤੇ ਕਈ ਥਾਵਾਂ ਤੇ ਗੋਲੀਆਂ ਵੀ ਚਲਾਈਆਂ ਜਾ ਰਹੀਆਂ ਨੇ ਤੇ ਕਈ ਥਾਵਾਂ ਤੇ ਧਮਕੀ ਦਿੱਤੀਆਂ ਜਾ ਰਹੀਆਂ ਨੇ। ਇਸੇ ਦੌਰਾਨ ਪੰਜਾਬ ਦੇ Faridkot ਜ਼ਿਲ੍ਹੇ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ aam aadmi party ਦੇ ਵਿਧਾਇਕ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਉਹਨਾਂ ਨੇ ਚੇਤਾਵਨੀ ਦਿੱਤੀ ਸੀ ਕਿ ਨਹੀਂ ਤਾਂ ਇੱਕ ਵੀ ਨਹੀਂ ਬਖਸ਼ਿਆ ਜਾਵੇਗਾ, ਸਿਰਫ ਸਾਡਾ ਸਰਪੰਚ ਹੀ ਸਰਪੰਚ ਬਣੇਗਾ, ਵਿਰੋਧੀਆਂ ਤੇ ਨਜ਼ਰ ਰੱਖੀ ਜਾਵੇਗੀ। ਅਤੇ ਅੱਜ ਸ਼੍ਰੋਮਣੀ akali dal ਦੇ ਬੁਲਾਰੇ ਨੇ ਚੋਣਾਂ ਕਰਵਾਉਣ ਵਾਲੇ ਅਧਿਕਾਰੀ ਨੂੰ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਕਿ ਜੇਕਰ ਕਿਸੇ ਦੇ ਕਹਿਣ ਤੇ ਧਾਂਦਲੀ ਕੀਤੀ ਜਾਂ ਕੋਈ ਗਲਤ ਕੰਮ ਕੀਤਾ ਤਾਂ ਉਹਨਾਂ ਨੂੰ ਹਾਈ ਕੋਰਟ ਦੀਆਂ ਪੌੜੀਆਂ ਵੀ ਚੜ੍ਹਨੀਆਂ ਪੈਣਗੀਆਂ।
ਆ ਬਾਕੀ ਜਿਹੜੀ ਵੋਟਾਂ ਦੀ ਤੋੜ ਭੰਨ ਹੈ, ਇਹ ਵੀ ਤਾਂ ਨੋਮੀਨੇਸ਼ਨ ਵੱਲ ਨੂੰ ਹੀ ਜਾ ਰਿਹਾ ਨਾ। ਜਿਹੜਾ ਬੰਦਾ ਕਿਸੇ ਵਾਰਡ ਦੇ ਵਿੱਚ ਚੋਣ ਲੜਨ ਦਾ ਇੱਛੁਕ ਹੈ, ਉਹਦੀ ਚੱਕ ਕੇ ਵੋਟ ਤੁਸੀਂ ਰਿਜ਼ਰਵ ਵਾਰਡ 'ਚ ਜਾਂ ਦੂਜੇ 'ਚ ਪਾ ਦਿਓ। ਸੋ ਇਹ ਅਨਾਉਂਸਮੈਂਟ ਹੀ ਹੈ, ਕੋਈ ਬੋਲ ਕੇ ਕਹਿ ਰਿਹਾ ਹੈ, ਕੋਈ ਕਲਮ ਚਲਾ ਕੇ ਕਹਿ ਰਿਹਾ, ਪਰ ਜਿਹੜੇ ਇਹਨਾਂ ਦੇ ਹੱਥ ਠੋਕੇ ਅਫਸਰ ਬਣ ਰਹੇ ਆ, ਮੈਂ ਜੈਤੋ ਵਾਲਿਆਂ ਨੂੰ ਵੀ ਕਹਿਣਾ ਕਿ ਉਹਨੇ ਤਾਂ ਮਾਈਕ ਤੇ ਖੜ ਕੇ ਬੋਲਤਾ, ਦਸਤਖਤ ਤੁਹਾਡੇ ਹੋਣੇ ਆ, ਐਵੇਂ ਨਾ ਮਾਰੇ ਜਾਇਓ, ਹਾਈ ਕੋਰਟ ਦੀਆਂ ਪੌੜੀਆਂ ਤੁਹਾਨੂੰ ਚੜ੍ਹਨੀਆਂ ਪੈਣੀਆਂ। ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰੋ, ਕੋਈ ਗਲਤ ਕੰਮ ਕਰੋਗੇ ਤੇ ਫਿਰ ਉਹ ਭੁਗਤਣਾ ਪੈਣਾ। ਮੁੜ ਕੇ ਫਿਰ ਇਹੀ ਅਫਸਰ ਸਾਰੇ ਹੈ ਤਾਂ ਚਲੋ ਸਾਡੇ ਹੀ ਭੈਣ ਭਰਾ ਆਂਢ ਗੁਆਂਢ ਹੁੰਦੇ ਆ, ਪਰ ਪ੍ਰੈਸ਼ਰ ਨਾ ਮੰਨਿਓ ਕਿਸੇ ਦਾ, ਫਿਰ ਸਿਫਾਰਸ਼ਾਂ ਲੈ ਕੇ ਆਉਂਦੇ ਹੁੰਦੇ ਆ। ਸੋ ਕਿਰਪਾ ਕਰਕੇ ਮੈਂ ਸਭ ਨੂੰ ਬੇਨਤੀ ਕਰਦਾ ਕਿ ਇਸ ਇਲੈਕਸ਼ਨ ਨੂੰ ਸੁੱਖ ਸ਼ਾਂਤੀ ਨਾਲ ਫ੍ਰੀ ਐਂਡ ਫੇਅਰ ਮਾਹੌਲ 'ਚ ਕਰਾਇਆ ਜਾਵੇ। ਕਿ ਅਸੀਂ ਚਾਹੁੰਦੇ ਹਾਂ ਇਹ ਇਲੈਕਸ਼ਨ ਸੁੱਖ ਸ਼ਾਂਤੀ ਨਾਲ ਟੱਪੇ। ਅਸੀਂ ਐਡਮਿਨਿਸਟ੍ਰੇਸ਼ਨ ਨਾਲ, ਅਫਸਰ ਸਾਹਿਬਾਨਾਂ ਨਾਲ, ਪੋਲਿੰਗ ਸਟਾਫ ਨਾਲ ਪੂਰੀ ਤਰ੍ਹਾਂ ਕੋਆਪਰੇਟ ਕਰਨ ਨੂੰ ਤਿਆਰ ਹਾਂ, ਪਰ ਫਿਰ ਉਹ ਵੀ ਇੰਪਾਰਸ਼ਲ ਹੋ ਕੇ ਫ੍ਰੀ ਐਂਡ ਫੇਅਰ ਇਲੈਕਸ਼ਨ ਵੱਲ ਨੂੰ ਕਰਨ। ਜੇ ਕੋਈ ਵੀ ਅਫਸਰ ਗਲਤ ਕੰਮ ਕਰੂਗਾ, ਦੇਖੋ ਕਲਮ ਅਫਸਰ ਦੀ ਚੱਲਣੀ ਹੈ, ਜੇ ਕਿਸੇ ਨੇ ਰਿਜੈਕਟ ਕਰਨੇ ਆ ਕਾਗਜ਼, ਉਹ ਅਫਸਰ ਦੇ ਦਸਤਖਤ ਤੇ ਹੋਣੇ, ਉਹ ਐਮਐਲਏ ਦੇ ਦਸਤਖਤ ਤੇ ਨਹੀਂ ਹੋਣੇ। ਐਮਐਲਏ ਨੇ ਤਾਂ ਟੈਲੀਫੋਨ ਕਰਨਾ ਹੈ, ਟੈਲੀਫੋਨ ਵਾਲੇ ਦੀ ਸਜ਼ਾ ਨਹੀਂ ਹੋਣੀ, ਸਜ਼ਾ ਹੋਣੀ ਹੈ ਜਿਹਨੇ ਦਸਤਖਤ ਕੀਤੇ ਉਹਦੇ ਤੇ। ਸੋ ਮੈਂ ਰਿਟਰਨਿੰਗ ਅਫਸਰ ਸਾਹਿਬਾਨਾਂ ਨੂੰ, ਬਾਕੀ ਦੇ ਆਫੀਸਰ ਸਾਹਿਬਾਨ, ARO ਹੈ ਜਾਂ ਜਿਹੜੇ ਉਸ ਰਿਟਰਨਿੰਗ ਆਫੀਸਰ ਦੇ ਦਫ਼ਤਰ 'ਚ ਹੋਰ ਕੰਮ ਕਰ ਰਹੇ ਆ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਕਿਰਪਾ ਕਰਕੇ ਕੋਈ ਗਲਤ ਕੰਮ ਨਾ ਕਰਿਓ, ਕਿਸੇ ਦੇ ਕਹੇ ਕੋਈ ਗਲਤ ਕੰਮ ਨਾ ਕਰਿਓ। ਅਸੀਂ ਹਰ ਤਰ੍ਹਾਂ ਨਾਲ ਤੁਹਾਡੇ ਨਾਲ ਕੋਆਪਰੇਟ ਕਰਾਂਗੇ। ਅੱਜ ਸਾਰੀਆਂ ਚੀਜ਼ਾਂ ਅਸੀਂ ਡੀਸੀ ਸਾਹਿਬ ਦੇ ਧਿਆਨ 'ਚ ਵੀ ਲਿਆਂਦੀਆਂ, ਚੰਡੀਗੜ੍ਹ ਵੀ ਅਸੀਂ ਬੰਦਾ ਭੇਜਤਾ, ਹਾਈ ਕੋਰਟ।